ਏ, ਕੁਝ ਵੀ ਨਹੀਂ। ਤੇ ਪਿਆਰੇ ਨਾਨਕ 'ਚ ਇੰਨੀ ਹਉਮੈ ਨਹੀਂ ਏ ਕਿ ਉਹ ਕਵੇ ਕਿ ਮੈਨੂੰ ਮੰਨ, ਮੈਂ ਕੁਝ ਹਾਂ। ਇੰਨਾ ਕਦੀ ਕਹਿਣ ਨਹੀਂ ਆਏਗਾ, ਉਹਨੇ ਨਾ ਹੀ ਹੋ ਜਾਣਾ ਉਹਦੇ ਵਾਸਤੇ। ਤੇ ਨੁਕਸਾਨ ਕਿਹਦਾ ਏ? ਮੰਨਣ ਵਾਲੇ ਦਾ ਏ। ਜੋ ਇਸ ਨੂੰ ਮੰਨੋਗੇ, ਜੋ ਸ਼ਰਧਾ ਧਾਰਨ ਕਰੋਗੇ, ਇਹਨੇ ਉਹੋ ਹੀ ਹੋ ਜਾਣਾ, ਕਿਉਂਕਿ ਇਹਦਾ ਆਪਣਾ ਕੋਈ ਆਕਾਰ ਨਹੀਂ ਏ। ਇਹ ਸ਼ਰਧਾਲੂ ਦੀ ਸ਼ਰਧਾ ਤੇ ਖਲੋਤਾ ਏ ਕਿ ਉਹ ਕੀ ਸ਼ਰਧਾ ਧਾਰਨ ਕਰਦਾ ਏ। ਇਹ ਬੜੀ ਡਾਢੀ ਬਾਤ ਏ। ਇਸ ਗੁਰੂ ਨੂੰ ਜੋ ਜਾਣੋਗੇ, ਤੇ ਇਹਦਾ ਸਿਰਫ ਇੰਨਾ ਕੁ 1430 ਅੰਗ ਦਾ ਸਰੂਪ ਨਹੀਂ ਏ ਭਾਈ। ਇਹ ਸਿਰਫ 1430 ਅੰਗ 'ਚ ਨਹੀਂ ਵਸਦਾ। 1430 ਜਿਹੜੇ ਅੰਗ ਨੇ, ਉਹ ਤੇ ਆਪ ਜੀ ਬਣਾਉਂਦੇ ਹੋ, ਆਪ ਜੀ ਛਪਾਉਂਦੇ ਹੋ, ਆਪ ਜੀ ਦੇ ਛਾਪੇ ਖਾਨੇ 'ਚ ਬਣ ਰਹੇ ਨੇ। ਗੁਰੂ ਕਿੱਥੇ ਉਤੇ? ਜਿਹੜਾ ਪ੍ਰਤੱਖ ਗੁਰੂ ਏ, ਪ੍ਰਗਟ ਗੁਰੂ ਏ, ਉਹ ਕਿੱਥੇ? ਉਹ ਤੇ ਆਪ ਜੀ ਦੀ ਸ਼ਰਧਾ ਤੇ ਆਪ ਜੀ ਦੇ ਪ੍ਰੇਮ ਤੇ ਇਹਨਾਂ ਦੇ ਵਿੱਚ ਰੰਗ ਬਣ ਕੇ ਵਸ ਜਾਂਦਾ, ਪਰ ਕਣ ਕਣ 'ਚ ਸਮੋਇਆ ਏ, ਜਰੇ ਜਰੇ 'ਚ ਸਮੋਇਆ ਏ, ਬੂੰਦ ਬੂੰਦ 'ਚ ਸਮੋਇਆ ਏ, ਹਾਜ਼ਰ ਨਾਜ਼ਰ ਏ ਹਰ ਜਗ੍ਹਾ। ਇਸ ਪਿਆਰੇ ਨੂੰ ਪਿਆਰੇ ਕਰਕੇ ਜਾਣਨਾ, ਤੇ ਜੇ ਪਿਆਰੇ ਨੂੰ ਪਿਆਰਾ ਕਰਕੇ ਜਾਣਦੇ ਹੋਈਏ, ਆ ਗੁਰਸਿੱਖਾਂ ਦਾ ਇੱਕ ਨਿਯਮ ਹੈ ਨਾ, ਵੇਖੋ ਪ੍ਰੀਤ ਚੋਂ ਬੜੀਆਂ ਉੱਚੀਆਂ ਮਰਿਆਦਾ ਨਿਕਲ ਕੇ ਆਉਂਦੀਆਂ। ਪ੍ਰੀਤ ਚੋਂ ਹੌਲੀ ਹੌਲੀ ਅਸੀਂ ਬੇਸਮਝ ਹੋ ਜਾਂਦੇ, ਸਾਨੂੰ ਸਮਝ ਨਹੀਂ ਆਉਂਦੀਆਂ। ਗੁਰਸਿੱਖ ਜਿਹੜੇ ਨੇ ਉਹ ਹਜੂਰੀਏ ਨਾਲ ਦਰਵਾਜ਼ਾ ਪਕੜਨਗੇ, ਹਜੂਰੀਏ ਨਾਲ ਮਾਈਕ ਨੂੰ ਪਕੜਨਗੇ, ਹਜੂਰੀਏ ਦੇ ਨਾਲ ਬਾਕੀ ਸਾਰੀਆਂ ਚੀਜ਼ਾਂ ਨੂੰ। ਆਪਣੇ ਖਾਰਸ਼ ਵੀ ਕਰਨੀ ਹੋਵੇ ਤੇ ਹਜੂਰੀਏ ਨਾਲ ਹੀ ਕਰਨਗੇ। ਕਿਉਂ? ਪ੍ਰੀਤ ਦੇ ਅੰਦਰ ਕਿ ਆ ਜਿਹੜੇ ਹੱਥ ਨੇ ਬਾਹਰੋਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਸਤਿਗੁਰੂ ਦੇ ਇਹਨਾਂ ਬਸਤਰਾਂ ਨੂੰ, ਰੁਮਾਲਾ ਸਾਹਿਬ ਨੂੰ ਜਾਂ ਲਾਉਣੇ ਨੇ ਜਾਂ ਚੌਰ ਸਾਹਿਬ ਨੂੰ ਲਾਉਣੇ ਨੇ, ਇਸ ਤੋਂ ਇਲਾਵਾ ਹੋਰ ਕਿਤੇ ਨਹੀਂ ਲਾਉਣੇ। ਕਿੰਨੀ ਉੱਚੀ ਮਰਿਆਦਾ ਹੈ, ਕਿੰਨਾ ਪ੍ਰੀਤ ਛੁਪੀ ਹੈ। ਤੇ ਉਹ ਜਿਹੜਾ ਧਿਆਨ ਰੱਖਦਾ ਏ ਅੰਦਰ, ਜਿਹੜੀ ਸ਼ਕਤੀ ਧਿਆਨ ਰੱਖਦੀ ਏ, ਉਹ ਪ੍ਰੀਤ ਨੂੰ ਵਧਾਈ ਜਾਏਗੀ, ਵਧਾਈ ਜਾਏਗੀ। ਕਦੀ ਕਰਕੇ ਦੇਖਣਾ। ਤੇ ਉੱਦਾਂ ਕੀ ਏ, ਇਹਨੂੰ ਵੀ ਲਾ ਲਓ, ਉਹਨੂੰ ਵੀ ਲਾ ਲਓ, ਜਿੱਥੇ ਸਾਰੇ ਲਾਈ ਜਾਂਦੇ ਉੱਥੇ ਵੀ ਲਾ ਲਓ। ਕਿਸੇ ਨੇ ਭਾਵੇਂ ਖਸਮ ਨੇ ਨੱਕ 'ਚ ਹੀ ਮਾਰ ਕੇ ਲਾਏ ਹੋਣ, ਹੈਨਾ। ਇੱਥੇ ਤੇ ਇਹੋ ਜਿਹੇ ਵੀ ਆਲਸੀ ਤੇ ਦਲਿੱਦਰੀ ਲੋਕ ਨੇ ਨਾ, ਹੱਥ ਧੋਂਦੇ ਹੀ ਨਹੀਂ। ਉਹ ਜਿਵੇਂ ਦਲਿੱਦਰੀਆਂ ਤੇ ਇੱਕ ਮਜ਼ਾਕ ਬਣਿਆ ਏ ਨਾ ਕਿ ਕਹਿੰਦੇ ਕਿਸੇ ਰਾਜੇ ਨੇ ਦਲਿੱਦਰਾਂ ਨੂੰ ਸੱਦ ਲਿਆ ਸਾਰਿਆਂ ਨੂੰ ਤੇ ਕਹਿਣ ਲੱਗਾ ਕਿ ਤੁਹਾਨੂੰ ਇਨਾਮ ਦੇਣਾ, ਜਿਹੜਾ ਸਭ ਤੋਂ ਵੱਡਾ ਆਲਸੀ ਹੋਇਆ, ਸਭ ਤੋਂ ਵੱਡਾ ਕੰਮਚੋਰ ਹੋਇਆ, ਦਲਿੱਦਰੀ ਹੋਇਆ, ਉਹਨੂੰ ਇਨਾਮ ਦੇਣਾ ਏ, ਸੋਨੇ ਦਾ ਹਾਰ ਬਣਾ ਕੇ ਦੇਣਾ ਏ।
ਤੇ ਸਾਰੇ ਆਲਸੀ ਤੇ ਦਲਿੱਦਰੀ ਜਿਹੜੇ ਕੰਬਲ ਲੈ ਕੇ ਉੱਥੇ ਚਲੇ ਗਏ। ਕੋਈ 2-4 ਦਿਨ ਆਲਸ ਕੀਤਾ, ਉੱਠ ਕੇ ਚਲੇ ਗਏ, ਕੋਈ 4 ਦਿਨ, ਕੋਈ 5 ਦਿਨ, ਇੱਕ ਕਈ ਮਹੀਨੇ ਉੱਥੇ ਬੈਠਾ ਰਿਹਾ। ਉਹਨੂੰ ਪ੍ਰਸ਼ਾਦਾ ਛਕਣ ਨੂੰ ਦੇ ਦਿੰਦੇ, ਉਹ ਚੁੱਪ ਕਰਕੇ ਕੰਬਲ ਲੈ ਕੇ ਬੈਠਾ ਰਹਿੰਦਾ। ਤੇ ਜਦੋਂ ਅਖੀਰ ਤੇ ਇਕੱਲਾ ਹੀ ਰਹਿ ਗਿਆ ਨਾ, ਹੋਰ ਕੋਈ ਨਾ ਰਿਹਾ, ਤੇ ਰਾਜਾ ਖੁਸ਼ ਹੋ ਗਿਆ ਤੇ ਕਹਿਣ ਲੱਗਾ ਇਹਨੂੰ ਇਨਾਮ ਦੇਣਾ ਏ। ਤੇ ਜਾ ਕੇ ਸੇਵਾਦਾਰਾਂ ਨੇ ਕਿਹਾ ਕਿ ਭਾਈ ਉੱਠ, ਤੈਨੂੰ ਇਨਾਮ ਦੇਣਾ ਏ, ਤੂੰ ਜਿੱਤ ਗਿਆ। ਤੇ ਉਹ ਕਹਿੰਦਾ ਛੱਡੋ ਪਰੇ, ਕੌਣ ਇਨਾਮ ਲੈਣ ਜਾਵੇ, ਇੱਥੇ ਹੀ ਠੀਕ ਏ। ਆਲਸੀ ਸੀ ਨਾ। ਅਜਿਹੇ ਵੀ ਆਲਸੀ ਨੇ ਕਿ ਹੱਥ ਧੋਣ ਤੇ ਵੀ ਆ ਗੁਰੂ ਘਰ ਆਉਣ ਲੱਗਿਆਂ ਜਰਾਬਾਂ ਲਾਹੁਣ ਤੇ ਜਿਹੜੀ ਉਹ ਦਲਿੱਦਰ ਕਰ ਲੈਣਗੇ। ਆ ਪੈਲਸਾਂ ਦਾ ਕਿਉਂ ਚੱਲਦਾ ਏ? ਕਿਉਂ ਉੱਥੇ ਬੂਟ ਨਹੀਂ ਲਾਹੁਣੇ ਪੈਂਦੇ? ਬੂਟ ਲਾਹੁਣੇ ਬੜੇ ਔਖੇ ਨੇ। ਤੇ ਅਸੀਂ ਕਈ ਵਾਰਾਂ ਕਹਿੰਦੇ ਆ ਕਿ ਇਹਦੇ ਨਾਲੋਂ ਤੇ ਮਰ ਹੀ ਜਾਓ ਤੇ ਚੰਗਾ ਏ। ਜੇ ਗੁਰੂ ਵਾਸਤੇ ਅੱਜ ਤੁਹਾਡੇ ਕੋਲ ਜਰਾਬਾਂ ਨਹੀਂ ਲੱਥਦੀਆਂ ਤੇ ਭਾਈ ਦੇਗਾਂ 'ਚ ਕਿੱਦਣ ਉਬਲੋਗੇ? ਦੇਗਾਂ 'ਚ ਉਬਲਣ ਦਾ ਹੌਸਲਾ ਕਿੱਦਾਂ ਹੋਏਗਾ? ਆ ਜਦੋਂ ਕਿਤੇ ਅਰਦਾਸ ਦੇ ਇਹ ਸ਼ਬਦ ਆਉਂਦੇ ਨੇ ਨਾ, ਦੇਗਾਂ 'ਚ ਉਬਲੇ, ਬੰਦ ਬੰਦ ਕਟਾਏ, ਜੰਡਾਂ ਨਾਲ ਬੱਝ ਕੇ ਸੜ ਗਏ, ਤੇ ਪੈਰਾਂ ਤੋਂ ਲੈ ਕੇ ਸਿਰ ਤੱਕ ਸਰੀਰ ਕੰਬ ਜਾਂਦਾ ਇੱਕ ਵਾਰਾਂ। ਤੇ ਇੱਕੋ ਹੀ ਜੋਦੜੀ, ਇੱਕੋ ਹੀ ਕੂਕ ਗੁਰੂ ਅਗਾੜੀ ਨਿਕਲਦੀ ਏ ਕਿ ਸਤਿਗੁਰੂ, ਕੀ ਕਦੀ ਮੈਂ ਵੀ ਇਦਾਂ ਦਾ ਹੋਵਾਂਗਾ? ਕੀ ਕਦੀ ਮੈਂ ਵੀ ਤੇਰੇ ਨਾਲ ਇੰਨੀ ਪ੍ਰੀਤ 'ਚ ਤੇਰੇ ਤੋਂ ਇੰਨੇ ਬਲਿਹਾਰੇ ਜਾਵਾਂਗਾ ਕਿ ਤੇਰੇ ਤੋਂ ਜਿਹੜਾ ਏ ਉਹ ਦੇਗਾਂ 'ਚ ਉਬਲ ਜਾਵਾਂ? ਤੇਰੇ ਵਾਸਤੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਹਾਰ ਬਣਾ ਕੇ ਗਲਾਂ 'ਚ ਪਵਾ ਲਵਾਂ, ਜੇ ਲੋੜ ਪਈ ਤੇ ਕੀ ਮੈਂ ਵੀ ਤੇਰੇ ਨਾਲ ਇੰਨਾ ਨਿਭ ਸਕਦਾ? ਤੇ ਅਸੀਂ ਤੇ ਫੋਨ ਬੰਦ ਨਹੀਂ ਕਰ ਸਕਦੇ ਦਰਬਾਰ 'ਚ, ਜਰਾਬਾਂ ਨਹੀਂ ਲਾਹ ਸਕਦੇ, ਨਿਆਣੇ ਨਹੀਂ ਚੁੱਪ ਕਰਾ ਸਕਦੇ। sikhi ਤੇ ਇਸ ਤੋਂ ਬਲਿਹਾਰੇ ਜਾਣ ਦਾ ਨਾਮ ਹੈ ਭਾਈ। ਤੇ ਨਹੀਂ ਤੇ ਜਿਨ੍ਹਾਂ ਨੇ ਬੰਦ ਬੰਦ ਕਟਾਏ ਉਹਨਾਂ ਨੇ ਇਹ ਨਹੀਂ ਸੀ ਕਹਿਣਾ ਕਿ ਭਾਈ ਇੱਥੋਂ ਨਹੀਂ ਇੱਥੋਂ ਕੱਟ, ਬੰਦ ਬੰਦ ਇੱਥੇ ਹੁੰਦਾ। ਉਹਨੇ ਹੱਥ ਜੋੜਨੇ ਸੀ ਕਿ ਬਚਾ ਲੈ, ਚੰਗੀ ਗੱਲ ਏ, ਦੱਸ ਬਚਣਾ ਕਿਵੇਂ। ਕਈ ਵਾਰਾਂ ਇਹ ਸਾਖੀ ਦਾ ਜ਼ਿਕਰ ਕੀਤਾ ਏ, ਸਤਿਗੁਰੂ ਨੇ ਸਮਝਾਈ ਸੀ ਬੜੀ ਪ੍ਰੀਤ ਨਾਲ, ਤੇ ਕਈ ਵਾਰਾਂ ਸੰਗਤ ਨਾਲ ਸਾਂਝੀ ਕੀਤੀ ਏ, ਆਪ ਜੀ ਨਾਲ ਵੀ ਕਰਦੇ ਹਾਂ। ਨਾਵੇਂ ਪਾਤਸ਼ਾਹ ਨੂੰ ਕੈਦ ਕਰ ਲਿਆ ਗਿਆ, ਨਾਵੇਂ ਪਾਤਸ਼ਾਹ ਨੂੰ ਨਾ ਕੈਦ ਕਰ ਲਿਆ ਗਿਆ। ਅੱਜ ਕਈ ਜੀ ਭੂਤਾਂ ਪ੍ਰੇਤਾਂ ਤੋਂ ਬੜੇ ਡਰਦੇ, ਕਈ ਵਾਰਾਂ ਪੁੱਛ ਲੈਂਦੇ khalsa ji ਭੂਤ ਹੁੰਦੇ ਕਿ ਨਹੀਂ ਹੁੰਦੇ, ਇਹ ਜਾਦੂ ਟੂਣੇ ਚੱਲਦੇ ਕਿ ਨਹੀਂ ਚੱਲਦੇ। ਇੱਕੋ ਹੀ ਬਾਤ ਕਹਿੰਦੇ ਆ, ਜਿਹੜਾ ਗੁਰੂ ਨਾਨਕ ਪਿਤਾ ਦੀ ਬਾਣੀ ਨੂੰ ਨਹੀਂ ਮੰਨਦਾ, ਨਹੀਂ ਸਮਝਦਾ, ਨਹੀਂ ਉਹਦੇ ਤੇ ਜੀਵਨ ਚੱਲਦਾ, ਉਹਦੇ ਵਾਸਤੇ ਸਭ ਕੁਝ ਹੀ ਹੁੰਦਾ। ਉਹਦੇ ਵਾਸਤੇ ਕੱਖ ਵੀ ਭੂਤ ਏ, ਉਹਦੇ ਵਾਸਤੇ ਜਿਹੜਾ ਇਹ ਮਿੱਟੀ ਦਾ ਕਿਣਕਾ ਵੀ ਭੂਤ ਹੀ ਏ। ਤੇ ਸੱਚ ਜਾਣਿਓ, ਮਾਫ ਕਰ ਦੇਣਾ, ਉਹ ਆਪ ਵੀ ਭੂਤ ਹੀ ਏ, ਹੋਰ ਕੁਝ ਵੀ ਨਹੀਂ।
ਜਿਸ ਨੇ ਬਾਣੀ ਨੂੰ ਸਤਿਗੁਰੂ ਦੀ ਨੂੰ ਨਹੀਂ ਮੰਨਿਆ, ਨਹੀਂ ਸਮਝਿਆ, ਨਹੀਂ ਉਹਦੇ ਤੋਂ ਜੀਵਨ ਚੱਲਿਆ। ਤੇ ਕਹਿ ਦਿੰਦੇ ਭੂਤ ਹੈ, ਤੇ ਕਈ ਵਾਰਾਂ ਕਹਿਣਾ ਪੈਂਦਾ ਕਿ ਗੁਰੂ ਨਾਨਕ ਨੂੰ ਨਹੀਂ ਸੁਣਦੇ। ਸਤਿਗੁਰੂ ਕਹਿੰਦੇ ਨੇ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਿ ਜੋ ਬੀਜੇਗਾ ਉਹ ਤੈਨੂੰ ਮਿਲੇਗਾ, ਤੇ ਜੋ ਤੂੰ ਬੀਜਿਆ ਹੀ ਨਹੀਂ, ਕਿਸੇ ਦੂਜੇ ਦੀ ਸਮਰੱਥਾ ਹੈ ਕਿ ਉਹ ਜਾਦੂ ਕਰਕੇ ਗੁਰੂ ਨਾਨਕ ਦੀ ਬਾਣੀ ਨੂੰ ਕੱਟ ਦਵੇ ਤੇ ਤੈਨੂੰ ਸਜ਼ਾ ਦੇ ਦੇਵੇ? ਕੀ ਸਮਰੱਥਾ ਹੈ ਕਿਸੇ 'ਚ? ਕੀ ਕਿਸੇ ਪੀਰ ਫਕੀਰ 'ਚ ਇੰਨੀ ਸਮਰੱਥਾ ਹੈ ਕਿ ਗੁਰੂ ਨਾਨਕ ਦੇ ਬੋਲ ਨੂੰ ਕੱਟ ਕਵੇ ਤੇ ਤੁਹਾਡੇ ਬੀਜੇ ਤੋਂ ਬਿਨਾਂ ਆਪ ਜੀ ਨੂੰ ਸਜ਼ਾ ਦੇ ਦੇਵੇ? ਜੇ ਸਤਿਗੁਰੂ ਦੇ ਬੋਲ ਨੇ ਦੱਦੈ ਦੋਸ਼ ਨਾ ਦੇਊ ਕਿਸੇ, ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਬੋਲੋ ਨਾ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜੋ ਮੈਂ ਕਰਦਾ ਏ ਉਹ ਮੈਨੂੰ ਮਿਲੇਗਾ। ਜੇ ਮੇਰਾ ਕਰਮ ਸ਼ਾਮਲ ਏ ਤੇ ਮੇਰੇ ਕਰਮ ਦੀ ਸਜ਼ਾ ਮੈਨੂੰ ਮਿਲਣੀ ਏ, ਤੇ ਕੁਦਰਤ ਉਹਦਾ ਢੰਗ ਬਣਾ ਲਏਗੀ। ਚਾਹੇ ਐਕਸੀਡੈਂਟ ਹੋਏਗਾ, ਚਾਹੇ ਬਿਮਾਰੀ ਆ ਜਾਏਗੀ, ਚਾਹੇ ਕੋਈ ਝਗੜਾ ਝਮੇਲਾ ਹੋਏ ਜਾਏਗਾ, ਚਾਹੇ ਜਿਹੜਾ ਇਹ ਪਰਿਵਾਰ ਦਾ ਕੋਈ ਜੀ, ਚਾਹੇ ਪਤਨੀ ਜਾਂ ਜਿਹਨੂੰ ਸੱਸ ਕਹਿੰਦੇ ਹੋ ਜਾਂ ਪਿਓ ਜਾਂ ਭਰਾ ਜਿਹੜਾ ਏ ਉਹ ਕਲੇਸ਼ ਕਰੇਗਾ, ਤੇ ਜਾਂ ਜਿਹੜਾ ਇਹ ਭੂਤ ਪ੍ਰੇਤ ਦੀ ਡਿਊਟੀ ਲੱਗੇਗੀ। ਤੇ ਜੇ ਕਰਮ ਨਹੀਂ ਏ ਤੇ ਸੱਚ ਜਾਣਿਓ ਕੁਝ ਨਹੀਂ ਕਹਿ ਸਕਦਾ। ਤੇ ਨਾਲੇ ਜੂਨ ਏ, ਇੱਕ ਜੂਨ ਏ, ਆਪ ਜੀ ਨੂੰ ਕੀ ਕਹਿੰਦੀ? ਤਿਤਲੀਆਂ ਕੁਝ ਕਹਿੰਦੀਆਂ ਨੇ, ਜੁਗਨੂ ਕੁਝ ਕਹਿੰਦੇ ਨੇ, ਪੰਛੀ ਚਿੜੀਆਂ ਕੁਝ ਕਹਿੰਦੀਆਂ ਨੇ, ਕੋਇਲਾਂ ਗੀਤ ਗਾਉਂਦੀਆਂ ਕੁਝ ਕਹਿੰਦੀਆਂ ਨੇ। ਸੱਪ ਵੀ ਆਪ ਜੀ ਨੂੰ ਕੁਝ ਨਹੀਂ ਕਹਿੰਦੇ, ਉਹ ਤੁਹਾਡੇ ਤੋਂ ਡਰਦਾ ਤੁਹਾਨੂੰ ਡੰਗ ਮਾਰ ਦਿੰਦਾ, ਤੁਸੀਂ ਉਹ ਤੋਂ ਡਰਦੇ ਉਹਦਾ ਲੱਕ ਤੋੜ ਦਿੰਦੇ। ਕਹਿੰਦਾ ਉਹ ਵੀ ਆਪ ਜੀ ਨੂੰ ਕੁਝ ਨਹੀਂ। ਸਾਨੂੰ ਯਾਦ ਏ, ਇੱਕ ਵਾਰ ਅਸੀਂ ਇੱਦਾਂ ਹੀ ਬਾਹਰ ਕਿਤੇ ਲੰਮੇ ਪਏ ਸੀ, ਅੰਮ੍ਰਿਤਸਰ ਸਾਹਿਬ ਉਦੋਂ ਰਹਿੰਦੇ ਸੀ, ਤੇ ਇੱਕ ਹਾਲ ਹੁੰਦਾ ਨਾ ਜਿਵੇਂ ਜਿੱਥੇ ਸੋਫੇ ਸਾਫੇ ਲੱਗੇ ਹੁੰਦੇ, ਤੇ ਅਸੀਂ ਥੱਲੇ ਹੀ ਬਰਾਜੇ ਸੀ, ਥੱਲੇ ਚਟਾਈ ਜੀ ਵਿਛੀ ਸੀ, ਉੱਥੇ ਬਰਾਜੇ ਸੀ, ਤੇ ਥੋੜ੍ਹੀ ਜਿਹੀ ਲਾਈਟ ਜਗਦੀ ਸੀ, ਬਾਹਰੋਂ ਇੱਕ ਸੱਪ ਆਇਆ, ਤੇ ਜਦੋਂ ਲਾਗੇ ਸਾਨੂੰ ਦਿਸਿਆ, ਉਦੋਂ ਜਦੋਂ ਬਿਲਕੁਲ ਲਾਗੇ ਤੁਰਿਆ ਆਉਂਦਾ ਸੀ, ਅਸੀਂ ਸੋਚਿਆ ਜੇ ਹੁਣ ਹਿੱਲੇ ਨਾ ਤੇ ਇਹਨੇ ਡੰਗ ਮਾਰ ਦੇਣਾ, ਤੇ ਅਸੀਂ ਚੁੱਪ ਕਰਕੇ ਪਏ ਰਹੇ, ਉਹ ਲੱਤਾਂ ਦੇ ਉੱਤੋਂ ਦੀ ਗਾਂਹ ਗਿਆ। ਪੁਰਾਣੇ ਸਿਆਣੇ ਲੋਕ ਨਿਆਣਿਆਂ ਨੂੰ ਸਮਝਾਉਂਦੇ ਹੁੰਦੇ ਸੀ ਕਿ ਪੁੱਤ ਧੀਏ, ਮੰਜੇ ਤੇ ਬਹਿਣਾ ਏ ਤੇ ਪੈਰ ਨਹੀਂ ਹਿਲਾਉਣਾ। ਕਿਉਂ? ਵਿਹੜੇ ਕੱਚੇ ਸੀ, ਮੋਟਰਾਂ ਖੂਹਾਂ ਬਾਹਰ ਬੰਬੀਆਂ ਤੇ ਬਹਿੰਦੇ ਸੀ, ਥੱਲਿਓਂ ਦੀ ਕੋਈ ਸੱਪ ਵਰਗਾ ਜੀਵ ਲੰਘਦਾ ਹੋਇਆ, ਪੈਰ ਹਿੱਲਦਾ ਹੋਇਆ ਤੇ ਉਹਨੇ ਡਰਦੇ ਨੇ ਡੰਗ ਮਾਰ ਦੇਣਾ, ਤੇ ਜੇ ਸਥਿਰ ਹੋਇਆ ਉਹਨੇ ਚੁੱਪ ਕਰਕੇ ਲੰਘ ਜਾਣਾ। ਉਹਨਾਂ ਦੀਆਂ ਬਾਤਾਂ 'ਚ ਕੋਈ ਰਮਜ਼ਾਂ ਸੀ, ਕੋਈ ਖੇਡਾਂ ਸੀ।
ਉਹ ਡਰਦਾ ਹੀ ਆਪ ਜੀ ਨੂੰ ਕਹਿੰਦਾ ਏ, ਨਹੀਂ ਤੇ ਕੋਈ ਕੁਝ ਨਹੀਂ ਕਹਿੰਦਾ। ਜਿੰਨੀ ਦੇਰ ਤੱਕ ਮੇਰਾ ਕਰਮ ਨਹੀਂ ਸ਼ਾਮਲ ਹੋਏਗਾ, ਗੁਰੂ ਨਾਨਕ ਕਹਿੰਦੇ ਤੈਨੂੰ ਸਜ਼ਾ ਨਹੀਂ ਮਿਲ ਸਕਦੀ। ਪਰ ਗੁਰੂ ਨਾਨਕ ਦੀ ਬਾਣੀ ਨੂੰ ਸਤਨਾਮ ਕਰਕੇ, ਸੱਚਾ ਨਾਮ ਕਰਕੇ ਅਸੀਂ ਜਾਣਦੇ ਹੀ ਨਹੀਂ। ਜੇ ਜਾਣਦੇ ਹੋਈਏ ਤੇ ਤੁਸੀਂ ਕਿਸੇ ਦਾ ਦੋਸ਼ ਹੀ ਨਹੀਂ ਲਾ ਸਕਦੇ ਕਿ ਫਲਾਣੇ ਨੇ ਮੈਨੂੰ ਗਲਤ ਕਿਹਾ। ਕੀ ਲਾ ਸਕਦੇ ਹੋ? ਕਦੀ ਕਿਸੇ ਦਾ ਦੋਸ਼ ਨਹੀਂ ਲਾ ਸਕਦੇ। ਚਲੋ ਇਹ ਬਾਤ ਵਿੱਚ ਆ ਗਈ, ਨਖੇੜ ਹੀ ਜਾਈਏ ਜੇ ਆਏ ਆ ਤੇ ਸਮਝ ਲੈਣਾ ਥੋੜੀ ਗਹਿਰੀ ਏ। ਤਿੰਨ ਕਰਮ ਨੇ ਮਾਇਆ ਦੇ, ਜਿਹਨੂੰ ਕਰਮ ਦੀ ਦੁਨੀਆ ਕਹਿੰਦੇ ਆ। ਕਰਮ ਦੀ ਦੁਨੀਆ 'ਚ ਕਰਮ ਕੀਤਾ ਜਾਂਦਾ ਏ ਤੇ ਕਰਮ ਦਾ ਲੇਖਾ ਬਣਦਾ, ਕਰਮ ਭੋਗਿਆ ਵੀ ਜਾਂਦਾ। ਫਿਰ ਇੱਕ ਨਿਹ ਕਰਮ ਦੀ, ਇਸ ਤੋਂ ਪਾਰ, ਤਿੰਨਾਂ ਗੁਣਾਂ ਤੋਂ, ਮਾਇਆ ਦਿਆਂ ਤੋਂ ਬਾਹਰ ਇੱਕ ਨਿਹ ਕਰਮ ਦੀ ਦੁਨੀਆ ਏ, ਜਿੱਥੇ ਕੋਈ ਲੇਖਾ ਨਹੀਂ ਏ, ਜਿੱਥੇ ਕੋਈ ਦੁੱਖ ਸੁੱਖ ਵੀ ਨਹੀਂ ਏ। ਚਾਹੇ ਆਪ ਜੀ ਨੂੰ ਦੇਗਾਂ 'ਚੋਂ ਬਾਲ ਦੇਵੇ, ਕੋਈ ਦੁੱਖ ਨਹੀਂ ਏ। ਚਾਹੇ ਆਪ ਜੀ ਨੂੰ ਨੀਹਾਂ 'ਚ ਚਣ ਦਿੱਤਾ ਜਾਵੇ, ਕੋਈ ਦੁੱਖ ਨਹੀਂ ਏ ਤੇ ਕਰਮ ਵੀ ਨਹੀਂ ਏ। ਜੇ ਕੋਈ ਅੱਜ ਦਾ ਵਿਦਵਾਨ, ਅੱਜ ਦਾ ਬੁੱਧੀਜੀਵੀ ਪੁੱਛੇ ਨਾ ਕਿ ਸਾਹਿਬਜ਼ਾਦਿਆਂ ਨੂੰ ਫਿਰ ਕੇਸ ਕਰਮ ਦੀ ਸਜ਼ਾ ਮਿਲੀ, ਤੇ ਇਹ ਨਖੇੜਾ ਸਮਝ ਲੈਣਾ, ਇੱਕ ਕਰਮ ਦੀ ਦੁਨੀਆ ਏ, ਇੱਕ ਨਿਹ ਕਰਮ ਦੀ ਦੁਨੀਆ ਏ। ਕਰਮ ਦੀ ਦੁਨੀਆ 'ਚ ਅਸੀਂ ਆਪਣੀ ਇੱਛਾ ਕਰਦੇ ਹਾਂ, ਆਪਣੀਆਂ ਇੱਛਾਵਾਂ ਤੇ ਚੱਲਦਾ ਏ ਜੀਵਨ। ਨਿਹ ਕਰਮ ਦੀ ਦੁਨੀਆ ਦੇ ਵਿੱਚ ਇੱਛਾਵਾਂ ਮੁੱਕ ਜਾਂਦੀਆਂ, ਜੀਵਨ ਭੇਟ ਹੋ ਜਾਂਦਾ, ਉਹ ਪਿਆਰਾ ਮਿਲ ਜਾਂਦਾ, ਪਿਆਰਾ ਅੰਗ ਸੰਗ ਹੁੰਦਾ। ਤੇ ਉਹ ਪਿਆਰਾ ਜਿੱਥੇ ਵੀ ਹੋਵੇ, ਉਹਦੀ ਇੱਕ ਸਭ ਤੋਂ ਸਿਖਰ ਦਾ ਗੁਣ ਏ, ਉਹ ਦੂਜੀ ਲੁਕਾਈ ਵਾਸਤੇ ਕੁਰਬਾਨ ਹੋ ਜਾਂਦਾ। ਕੁਰਬਾਨੀ ਸਭ ਤੋਂ ਉੱਤਮ ਗੁਣ ਏ। ਕੁਰਬਾਨੀ ਦੇ ਗੁਣ ਤੇ ਹੀ ਆਪ ਜੀ ਦੀ ਪਾਲਣਾ ਹੋ ਰਹੀ ਏ। ਜੇ ਅਨਾਜ ਦੇ ਰੂਪ 'ਚ ਉਹ ਪਿਆਰਾ ਆਪਣੀ ਕੁਰਬਾਨੀ ਨਾ ਦੇਵੇ ਤੇ ਆਪ ਜੀ ਨੂੰ ਰੋਟੀ ਮਿਲੇ? ਇਹ ਸੂਰਜ ਬਣ ਕੇ ਆਪਣੇ ਆਪ ਨੂੰ ਤਪਾਵੇ ਨਾ, ਆਪਣੇ ਆਪ ਨੂੰ ਨਸ਼ਟ ਨਾ ਕਰੇ ਤੇ ਆਪ ਜੀ ਨੂੰ ਊਰਜਾ ਤੇ ਗਰਮੀ ਮਿਲੇ? ਇਹ ਉਸ ਦੀ ਬੜੀ ਅਦੁੱਤੀ ਖੇਡ ਏ ਕਿ ਜਿੱਥੇ ਉਹ ਹੋਏਗਾ ਕੁਰਬਾਨ ਹੀ ਹੋਏਗਾ। ਇਸ ਕਰਕੇ ਨਾਵੇਂ ਪਿਤਾ ਦੇ ਘਰ ਦੇ ਵਿੱਚ, ਪੰਜਵੇਂ ਘਰ ਦੇ ਵਿੱਚ, ਇਹ ਸਾਰਿਆਂ ਘਰਾਂ ਦੇ ਵਿੱਚ ਉਹ ਕੁਰਬਾਨ ਹੈ। ਪਹਿਲੇ ਘਰ ਦੇ ਵਿੱਚ ਵੀ, ਜੇ ਸਤਿਗੁਰੂ ਦਾ ਪਹਿਲੇ ਘਰ ਦਾ ਆਪ ਜੀ ਮਨਾ ਰਹੇ ਹੋ ਨਾ ਸ਼ਤਾਬਦੀ, ਵੈ ਸਾਨੂੰ ਤੇ ਲੱਗਦੀ ਨਹੀਂ ਕਦੀ ਕਿ ਪਹਿਲੇ ਦੀ, ਦੂਜੇ ਦੀ, ਤੀਜੇ ਦੀ। ਇਹ ਠੀਕ ਹੈ ਕਿ ਅਸੀਂ ਅੰਕੜਿਆਂ ਦੇ ਮਨੁੱਖ ਹਾਂ, ਅਸੀਂ ਅੰਕੜੇ ਗਿਣਦੇ ਹਾਂ, ਇੰਨੀ ਤਰੀਕ, ਇੰਨੀ ਤਰੀਕ ਆ, ਇੱਥੋਂ ਇੱਥੋਂ ਤੱਕ ਸਾਨੂੰ ਯਾਦ ਵੀ ਇਦਾਂ ਹੀ ਰਹਿੰਦਾ। ਸਾਨੂੰ ਖੁੱਲਾ ਪੰਡਾਲ ਜਿਹੜਾ ਏ ਉਹ ਯਾਦ ਨਹੀਂ ਰਹੇਗਾ। ਸਾਨੂੰ ਪਤਾ ਏ ਇੱਥੋਂ ਲੈ ਕੇ ਜਿੱਥੋਂ ਤੱਕ ਨੀਲਾ ਆਸਮਾਨ ਦਿਖਦਾ ਏ, ਉੱਥੋਂ ਤੱਕ ਧਰਤੀ ਤੇ ਆਸਮਾਨ 'ਚ ਫਰਕ ਏ। ਪਰ ਕੌਣ ਜਾਣੇ ਕਿ ਆ ਵੀ ਆਸਮਾਨ ਹੀ ਏ, ਇਹਦੇ ਅੰਦਰ ਵੀ ਆਸਮਾਨ ਹੀ ਏ, ਇਹ ਕਦੀ ਵੱਖ ਨਹੀਂ ਹੁੰਦੇ। ਪਰ ਸਾਡਾ ਮਾਪਦੰਡ, ਸਾਡੀ ਸਮਝ ਜਿਹੜੀ ਏ, ਇਦਾਂ ਹੀ ਸਮਝਦੀ ਏ।
ਅਸੀਂ ਇਹਦੇ ਤੋਂ ਸਿਵਾਏ ਸਮਝ ਨਹੀਂ ਸਕਦੇ। ਇਸ ਕਰਕੇ ਧਰਮ ਦੀ ਦੁਨੀਆ 'ਚ ਜਾਣ ਵਾਸਤੇ ਦਿੱਕਤ ਵੀ ਆਉਂਦੀ ਏ ਕਿ ਸਾਨੂੰ ਜਾਂ ਤੇ ਕਰਨ ਦਾ ਪਤਾ ਏ ਜਾਂ ਨਾ ਕਰਨ ਦਾ ਪਤਾ ਏ, ਹੋਣ ਦਾ ਸਾਨੂੰ ਪਤਾ ਹੀ ਨਹੀਂ ਏ। ਫਿਰ ਸਮਝ ਲੈਣਾ, ਅਸੀਂ ਕਹਿੰਦੇ ਹਾਂ ਜਾਂ ਤੇ ਵਾਸ਼ਨਾ ਕਰਨੀ ਤੇ ਜਾਂ ਨਾ ਕਰਨੀ, ਚੋਰੀ ਜਾਂ ਤੇ ਕਰਨੀ ਜਾਂ ਨਾ ਕਰਨੀ। ਪਰ ਕੌਣ ਸਮਝਾਵੇ ਕਿ ਇਹਦੇ ਵਿੱਚ ਜਿਹੜਾ ਏ 24 ਘੰਟੇ ਜੇ ਕਰਨ ਤੇ ਨਾ ਕਰਨ ਤੇ ਜ਼ੋਰ ਲਾਉਂਦੇ ਰਹੋਗੇ ਤੇ ਜਿਹੜਾ ਹੋਣਾ ਏ ਉਹ ਨਿਕਲ ਜਾਣਾ। ਇਸ ਕਰਕੇ ਦਸਵੇਂ ਪਿਤਾ ਨੇ ਕਿਹਾ ਏ, ਦੁਕਾਲੰ ਪਰਨਾਸੀ ਦਿਆਲੰ ਸਰੂਪੇ, ਜਿਹੜੇ ਦੋ ਕਾਲ ਨੇ ਇਹਨਾਂ ਨੂੰ ਨਾਸ਼ ਕਰ ਦੇ, ਇਹ ਨਹੀਂ ਚਾਹੀਦੇ, ਸਮਝ ਹੀ ਨਹੀਂ ਆਏਗੀ। ਆ ਗੁਰਸਿੱਖ ਪਿਆਰੇ ਇੱਕ ਦਿਨ ਪੁੱਛ ਰਹੇ ਸੀ ਕਿ ਕਾਮ ਵਾਸ਼ਨਾ ਤੇ ਕਾਬੂ ਕਿਵੇਂ ਪਾਈਏ, ਵੀ ਮੈਂ ਜ਼ੋਰ ਲਾ ਲਾ ਮਰ ਗਿਆ ਕਿ ਨਹੀਂ ਕਰਨੀ, ਨਹੀਂ ਕਰਨੀ। ਤੇ ਅਸੀਂ ਹੱਸ ਰਹੇ ਸੀ ਕਿ ਤੂੰ ਗੁਰੂ ਨਾਨਕ ਦੀ ਬਾਣੀ ਨਹੀਂ ਪੜ੍ਹਦਾ ਨਾ, ਚੰਗੀ ਤਰ੍ਹਾਂ ਵਿਚਾਰਦੇ ਨਹੀਂ ਹੋ, ਨਹੀਂ ਤੇ ਸਮਝ ਹੋਵੇ। ਸਾਡੇ ਕੋ ਵੀ ਇਹ ਖਹਿੜਾ ਛੁੱਟਦਾ ਹੀ ਨਹੀਂ ਸੀ, ਬੜਾ ਸਿਆਪਾ ਪਿਆ ਸੀ, ਕਿਉਂਕਿ ਇੱਕੋ ਹੀ ਗੱਲ ਪਤਾ ਸੀ, ਜਾਂ ਕਰਨੀ ਏ ਤੇ ਜਾਂ ਨਹੀਂ ਕਰਨੀ। ਪਰ ਜਿਹੜੀ ਸੁਰਤ ਹੋਵੇ, ਸੋਚ ਹੋਵੇ, ਬਾਹਰ ਉੱਦਾਂ ਕਿਤੇ ਨਾ ਹੋਵੇ, ਸਿਰਫ ਸਾਡੀ ਸੋਚ 'ਚ ਹੋਵੇ ਤੇ ਸੋਚ ਨੂੰ ਭੁੱਲਣਾ ਹੋਵੇ, ਤੇ ਫਿਰ ਜ਼ਰੂਰੀ ਨਹੀਂ ਕਿ ਕਰਨੀ ਕਿ ਨਹੀਂ ਕਰਨੀ, ਰਿਲੈਕਸ ਰਹਿਣਾ ਚਾਹੀਦਾ ਏ। ਇਹਦੇ ਤੋਂ ਚੰਗਾ ਏ ਪਿਆਰੇ ਨੂੰ ਯਾਦ ਕਰਨਾ, ਪਿਆਰੇ ਨੂੰ ਗਾਉਣਾ। ਇਹਨੂੰ ਛੱਡਣਾ ਕਦੋਂ ਏ, ਉਹ ਗੁਰੂ ਨਾਨਕ ਤੋਂ ਪੁੱਛਿਆ ਕਰੋ। ਸੁਖਮਨੀ ਸਾਹਿਬ ਪੜ੍ਹਦੇ ਹੋ ਨਾ, ਕੁਲਬੀਰ Khalsa ji, ਉਹ ਕਿਹੜੀ ਪੰਕਤੀ ਸੀ ਜਿਹੜੀ ਉਦੋਂ ਦੱਸ ਰਹੇ ਸੀ? ਆਸ ਅਨਿਤ ਤਿਆਗੋ ਤਰੰਗ, ਆਸ ਅਨਿਤ ਤਿਆਗੋ ਤਰੰਗ। ਜਿਹੜੀ ਅੰਦਰ ਆਸ ਏ, ਜਿਹੜੀ ਤੇਰੀ ਇੱਛਾ ਏ, ਕਿਹੜੀ ਇੱਛਾ? ਜਿਹੜੀ ਟਿਕਦੀ ਨਹੀਂ, ਸਦਾ ਨਹੀਂ ਰਹਿੰਦੀ, ਨਿਤ ਨਹੀਂ ਰਹਿੰਦੀ, ਅਨਿੱਤ ਏ। ਐੜਾ ਲੱਗ ਗਿਆ ਨਾ, ਅਨਿੱਤ ਏ। punjabi ਭਾਸ਼ਾ ਸਮਝਣੀ ਹੋਵੇ ਨਾ ਤੇ ਜਿਹੜੇ ਸ਼ਬਦ ਦੇ ਅਗਾੜੀ ਐੜਾ ਲੱਗ ਜੇ ਉਹ ਨਾ ਵਾਚਕ ਹੋ ਜਾਂਦਾ, ਨਿਰ ਲੱਗ ਜਾਵੇ ਉਹ ਵੀ ਨਾ ਵਾਚਕ ਹੋ ਜਾਂਦਾ। ਜਿਹਨੂੰ punjabi 'ਚ ਅਗੇਤਰ ਕਹਿੰਦੇ ਆ, ਅਗੇਤਰ ਤੇ ਪਛੇਤਰ, ਕੁਝ ਸ਼ਬਦ ਪਿੱਛੇ ਲੱਗਦੇ, ਕੁਝ ਅੱਗੇ ਲੱਗਦੇ। ਜਿਵੇਂ ਕਾਰ ਸ਼ਬਦ ਪਛੇਤਰ ਏ, ਜਿਸ ਸ਼ਬਦ ਦੇ ਪਿੱਛੇ ਲੱਗ ਜਾਂਦਾ ਉਹਦਾ ਮਤਲਬ ਏ ਲਗਾਤਾਰ। ਜਿਵੇਂ ਓੰਕਾਰ, ਕਾਰ ਦਾ ਮਤਲਬ ਏ ਲਗਾਤਾਰ, ਰੁਕਦਾ ਨਹੀਂ। ਜਿਵੇਂ ਧੁਨ ਏ ਤੇ ਧੁਨਕਾਰ, ਧੁਨਕਾਰ ਧੁਨ ਏ ਇੱਕ ਧੁਨ ਤੇ ਕਾਰ ਮਗਰ ਲੱਗ ਗਿਆ ਤੇ ਹੁਣ ਇਹ ਲਗਾਤਾਰ, ਜਿਹੜੀ ਰੁਕਦੀ ਨਹੀਂ। ਇਹ ਪਛੇਤਰ ਅਗੇਤਰ ਪਛੇਤਰ ਏ। ਆਪਣੇ ਗੁਰੂ ਪਿਤਾ ਦੇ ਸ਼ਬਦਾਂ ਨੂੰ ਸਮਝਿਆ ਕਰੋ ਭਾਈ, ਇੱਕ ਇੱਕ ਬਾਤ ਨੂੰ ਸਮਝਿਆ ਕਰੋ। ਚਲੋ ਧਿਆਨ ਚ ਆ ਗਈ ਬਾਤ, ਆਪ ਜੀ ਨੂੰ ਪੁੱਛ ਲੈਨੇ, ਸਾਨੂੰ ਯਾਦ ਕਰਾ ਦਿਓ। ਵੈਸੇ ਤੇ ਯਾਦ ਏ, ਸਤਨਾਮ ਤੇ ਸੀ, ਯਾਦ ਕਰਾ ਦਿਓ ਕਿੱਥੇ ਕੁ ਸੀ।
ਜਿਹੜਾ ਇੱਕ ਸ਼ਬਦ ਆਉਂਦਾ ਏ, ਸਤਿਗੁਰੂ ਬੜਾ ਪਿਆਰਾ ਬੋਲਦੇ ਨੇ, ਹਿੱਕ ਸ਼ਬਦ ਏ, ਹਾਹੇ ਨੂੰ ਸਿਆਰੀ ਕੱਕਾ ਹਿੱਕ, ਹਿੱਕਸ ਸ਼ਬਦ ਏ, ਹੱਬੇ ਸ਼ਬਦ ਏ। ਇਹ ਸ਼ਬਦ ਆਉਂਦੇ ਨੇ ਨਾ, ਹੱਬੇ ਸਾਕ ਕੁੜਾਵੇ ਡਿੱਠੇ ਤਉ ਪੱਲੇ ਤੈਂਡੇ ਲਾਗੀ। ਇਹ ਕਿਹੜੀ ਭਾਸ਼ਾ ਦਾ ਸ਼ਬਦ ਏ? ਪਤਾ ਕਿ ਨਹੀਂ ਪਤਾ ਕਿਹੜੀ ਭਾਸ਼ਾ ਦਾ ਸ਼ਬਦ ਏ? ਸਿੰਧੀ ਭਾਸ਼ਾ ਦਾ ਸ਼ਬਦ ਏ। ਪੋਠੋਹਾਰੀ ਭਾਸ਼ਾ ਦਾ ਸ਼ਬਦ ਏ। ਪੋਠੋਹਾਰੀ ਪਹਾੜੀ ਭਾਸ਼ਾ ਨੂੰ ਕਿਹਾ ਜਾਂਦਾ। ਪੋਠੋਹਾਰੀ ਸ਼ਬਦ ਏ ਮੁਈਏ, ਆਪਣੇ ਪਿਰ ਸਿਉ ਪਿਰ ਕੇ ਰੰਗ, ਕਿਵੇਂ ਪੰਕਤੀ ਹੋ ਸੋਭਾਵੰਤੀ ਨਾਰੇ। ਇਹ ਜਿਹੜਾ ਮੁਈਏ ਸ਼ਬਦ ਏ, ਪਹਾੜੀ ਸ਼ਬਦ ਏ। ਸਾਡੀ ਸੁਰਤ ਪਿਛਲੀ ਪੰਕਤੀ ਤੇ ਅੜੀ ਰਹੇਗੀ, ਸਾਨੂੰ ਅਗਲੀ ਨਹੀਂ ਯਾਦ ਆਉਣੀ। ਬੜੀ ਸਿੱਧੀ ਜੀ, ਸਾਨੂੰ ਆਨੰਦ ਸਾਹਿਬ ਕਹੋਗੇ ਪੜ੍ਹੋ, ਅਸੀਂ ਹੱਥ ਜੋੜਾਂਗੇ ਕਿ ਨਹੀਂ, ਤੇ ਜਾਂ ਸਾਡੇ ਨਾਲ ਪੜ੍ਹਿਓ, ਤੇ ਸਾਡੇ ਨਾਲ ਪੜ੍ਹੋਗੇ ਤੇ ਹੋ ਸਕਦਾ ਏ 6 ਪੌੜੀਆਂ ਵੀ ਜਿਹੜੀਆਂ ਉਹਨਾਂ ਨੂੰ 2 ਘੰਟੇ ਲੱਗ ਜਾਣ, ਤੇ ਹੋ ਸਕਦਾ ਏ 5 ਮਿੰਟਾਂ 'ਚ ਹੀ ਹੋ ਜਾਣ। ਕਿਉਂ? ਕਿਉਂਕਿ ਜਦੋਂ ਉਹ ਪੰਕਤੀਆਂ ਸਤਿਗੁਰੂ ਦੇ ਮਿੱਠੜੇ ਬੋਲ ਆਉਂਦੇ ਨੇ ਨਾ, ਬੜੇ ਬੜੇ ਪਿਆਰੇ ਬੋਲ ਨੇ, ਵੇਖੋ ਕੁਝ ਬੋਲ ਆਉਂਦੇ ਨੇ, ਅੰਗੀਕਾਰੋ ਕਰੇ ਤੇਰਾ, ਕਿੱਦਾਂ ਤੇਰੀ ਰਾਖੀ ਕਰਦਾ ਏ? ਤੈਨੂੰ ਗਲ ਨਾਲ ਲਾ ਕੇ, ਘੁੱਟ ਕੇ, ਸੀਨੇ ਨਾਲ ਲਾ ਕੇ। ਤੇ ਜਦੋਂ ਉਹ ਆਏਗਾ ਤੇ ਗਾਂਹ ਸੁਰਤ ਜਾਏਗੀ ਨਹੀਂ, ਅੱਗੇ ਨਹੀਂ ਜਾਏਗੀ, ਜੋ ਮਰਜ਼ੀ ਕਰ ਲਓ। ਜਦੋਂ ਤੁਸੀਂ ਪਿਆਰੇ ਦੇ ਸ਼ਬਦਾਂ ਨੂੰ, ਪਿਆਰੇ ਦੇ ਮਿੱਠੜੇ ਬੋਲਾਂ ਨੂੰ, ਇਹਨਾਂ ਚੋਂ ਆਨੰਦ ਮਾਣਨਾ ਸ਼ੁਰੂ ਕਰੋਗੇ, ਪਿਆਰੇ ਨਾਨਕ ਦੇ ਬੋਲਾਂ ਤੋਂ ਸਮਝੋਗੇ, ਪਿਆਰੇ ਨਾਨਕ ਨੇ ਕੋਈ ਐਵੇਂ ਥੋੜ੍ਹੀ ਬੋਲ ਦਿੱਤੇ, ਜ਼ਰੂਰ ਮਹਾ ਰੰਗ ਸਮਾਇਆ ਹੋਏਗਾ। ਦੀਨ ਦੁਨੀ ਦਾ ਮਾਲਕ ਜਦੋਂ ਬੋਲਿਆ ਹੋਏਗਾ ਤੇ ਛੋਟੀ ਜਿਹੀ ਬਾਤ ਤੇ ਨਹੀਂ ਹੋਈ ਹੋਏਗੀ। ਸਾਧੂਆਂ ਦੀ ਦੁਨੀਆ ਦੇ ਬੋਲ ਨੇ ਕਿ ਜਦੋਂ ਗੁਰੂ ਨਾਨਕ ਬੋਲਦੇ ਨੇ ਤੇ ਪੂਰੀ ਦੁਨੀਆ ਦੇ ਦੇਵੀ ਦੇਵਤੇ ਤੇ ਅਵਤਾਰੀ ਪੁਰਸ਼ ਉਹਨਾਂ ਨੂੰ ਸੁਣਦੇ ਨੇ। ਪੂਰੀ ਕਾਇਨਾਤ ਜਿਹੜੀ ਏ ਉਹ ਉਸੇ ਵੇਲੇ ਸਮਾਂ ਪਸਾਰ ਕੇ ਖਲੋ ਜਾਂਦੀ ਏ ਤੇ ਸੁਣਦੀ ਏ ਗੁਰੂ ਨਾਨਕ ਨੇ ਕਿਹਾ ਕੀ। ਪਰ ਮਾਫ ਕਰ ਦੇਣਾ, ਅੱਜ ਦਾ ਸਿੱਖ ਕਹਾਉਣ ਵਾਲਾ ਨਹੀਂ ਸੁਣਦਾ। ਜੇ ਸੁਣਦਾ ਹੁੰਦਾ ਤੇ ਇਹਦਾ ਇਹ ਹਾਲ ਨਾ ਹੁੰਦਾ। ਕਹਿੰਦੇ ਆਸ ਅਨਿਤ ਤਿਆਗੋ ਤਰੰਗ। ਤੇ ਜਦੋਂ ਇਹ ਸ਼ਬਦ ਆਏ ਸੀ, ਆਪ ਜੀ ਸੁਖਮਨੀ ਸਾਹਿਬ ਕੌਣ ਕੌਣ ਕਰਦਾ ਰੋਜ਼? ਚਲੋ ਕਦੀ ਕਦੀ ਕਰਦਾ ਹੋਵੇ, ਹੱਥ ਖੜਾ ਕਰੋ ਹਾਂ, ਕੌਣ ਕੌਣ ਕਰਦਾ ਭਾਈ? ਤੇ ਗੁਰੂ ਮਹਾਰਾਜ ਇਹਦੇ ਚ ਕੀ ਕਹਿੰਦੇ ਨੇ, ਤਰੰਗ ਕਿਉਂ ਵਰਤਦੇ ਨੇ? ਆਸ ਅਨਿਤ ਤਿਆਗੋ ਤਰੰਗ। ਕਿਹੜੀ ਤਰੰਗ ਹੈ ਜਿਹੜੀ ਤਿਆਗੋ? ਪੁੱਛਿਆ ਕਰੋ ਨਾ ਪਿਆਰੇ ਨੂੰ।
ਛੋਟੀ ਜਿਹੀ ਬਾਤ ਥੋੜ੍ਹੀ ਏ, ਪਿਆਰੇ ਦੇ ਬੋਲ ਨੇ ਭਾਈ। ਜਦੋਂ ਕਹਿੰਦੇ ਆ ਕਿ ਗੁਰਬਾਣੀ ਸਭ ਤੋਂ ਉੱਚੀ ਏ, ਇਸ ਦੇ ਬਰਾਬਰ ਕੋਈ ਵੀ ਨਹੀਂ, ਸਿਰਫ ਇਸੇ ਨੂੰ ਸਿਰ ਨਵਾਉਣਾ ਏ, ਇਹਦੇ ਬਰਾਬਰ ਕਿਸੇ ਦੂਜੇ ਨੂੰ ਸਿਰ ਨਵਾਉਣਾ ਹੀ ਨਹੀਂ, ਇਹਦੇ ਤੋਂ ਉੱਤੇ ਕੋਈ ਸਰੀਰ ਨਹੀਂ, ਕੋਈ ਨਹੀਂ। ਤੇ ਭਾਈ ਫਿਰ ਇੰਨੇ ਅਵੇਸਲੇ ਕਿਉਂ? ਪੁੱਛਦੇ ਕਿਉਂ ਨਹੀਂ ਪਿਆਰੇ ਨੂੰ ਕਿ ਕਹਿੰਦੇ ਕੀ ਹੋ? ਪੁੱਛਿਆ ਕਰੋ। ਜਿਸ ਤੋਂ ਪੁੱਛਣਾ ਸ਼ੁਰੂ ਕਰੋਗੇ ਨਾ, ਅਰਥ ਵੀ ਪੜ੍ਹਿਆ ਕਰੋ, ਕਥਾਵਾਚਕਾਂ ਨੂੰ ਵੀ ਪੁੱਛ ਲਿਆ ਕਰੋ, ਪਰ ਇਸ ਗੁਰੂ ਨੂੰ ਆਪਣਾ ਸੱਚਾ ਗੁਰੂ ਜਾਣ ਕੇ ਇਹਦੇ ਕੋਲ ਵੀ ਝੋਲੀ ਅੱਡ ਕੇ ਬਿਹਾ ਕਰੋ। ਇਹ ਢੰਗ ਏ ਗੁਰੂ ਕੋਲ ਬਹਿਣ ਦਾ। ਅੱਜ ਆਪ ਜੀ ਨੂੰ ਇੱਕ ਬਾਤ ਕਹਿੰਦੇ ਆ, ਇੰਟਰਨੈਟ ਦੇ ਸਿੱਖ ਬੜੇ ਨੇ, ਤੁਸੀਂ ਦੇਖਿਓ ਕਿ ਆਪ ਜੀ ਕਿਹਦੇ ਸਿੱਖ ਹੋ। ਕਥਾਵਾਚਕਾਂ ਦੇ ਸਿੱਖ ਬਹੁਤ ਨੇ, ਬਾਬਿਆਂ ਦੇ ਸਿੱਖ ਬਹੁਤ ਨੇ, ਆਪਣੀ ਮੱਤ ਦੇ, ਆਪਣੀ ਸਮਝ ਦੇ ਵੀ ਸਿੱਖ ਬਹੁਤ ਨੇ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਵਿਰਲੇ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਿੱਖਦੇ ਹੀ ਨਹੀਂ। ਜਾਂ ਕਥਾਵਾਚਕ ਕੋਲੋਂ ਸੁਣ ਕੇ ਸਮਝ ਲੈਂਦੇ ਕਿ ਬਸ ਠੀਕ ਹੋ ਗਿਆ, ਇੰਨਾ ਹੀ ਕੰਮ ਸੀ, ਕਥਾਵਾਚਕ ਨੇ ਜੋ ਦੱਸ ਦਿੱਤਾ ਇਹੋ ਹੀ ਸੱਚ ਹੈ, ਇਸ ਤੋਂ ਗਾਂਹ ਨਹੀਂ। ਕਿਸੇ ਮਹਾਂਪੁਰਸ਼ ਨੇ ਦੱਸ ਦਿੱਤਾ ਤੇ ਮਹਾਂਪੁਰਸ਼ ਦਾ ਸਿੱਖ ਹੋ ਗਿਆ ਕਿ ਠੀਕ ਹੈ, ਮਹਾਂਪੁਰਸ਼ ਨੇ ਦੱਸ ਦਿੱਤਾ। ਪਰ ਭਾਈ ਤੇਰਾ ਤੇ ਗੁਰੂ ਦਾ ਵੀ ਤੇ ਕੋਈ ਨਾਤਾ ਹੈ ਨਾ। ਜੇ ਇਹਦੇ ਨਾਲ ਬਵੇਂਗਾ ਨਹੀਂ, ਇਹਦੇ ਕੋਲੋਂ ਸੁਣੇਗਾ ਨਹੀਂ, ਇਹਦੇ ਨਾਲ ਬਾਤ ਨਹੀਂ ਕਰੇਗਾ, ਤੇ ਕਿੱਦਾਂ ਜਿਹੜਾ ਏ ਉਹ ਪ੍ਰਤੱਖ ਗੁਰੂ ਨਿਸਤਾਰੇ ਵਾਲੀ ਖੇਡ ਬਣੇਗੀ? ਸਾਰਾ ਜੀਵਨ ਲੰਘ ਜਾਣਾ, ਤੈਨੂੰ ਗੁਰੂ ਦੀ ਸੋਝੀ ਨਹੀਂ ਆਉਣੀ। ਅਸੀਂ ਵੀ ਇਦਾਂ ਹੀ ਭਟਕਣਾ ਕਰਦੇ ਸੀ। ਪ੍ਰੋਫੈਸਰ ਸਾਹਿਬ ਸਿੰਘ ਨੂੰ ਪੜ੍ਹ ਲਿਆ, ਭਾਈ ਵੀਰ ਸਿੰਘ ਨੂੰ ਪੜ੍ਹ ਲਿਆ, ਟੀਕਾਕਾਰਾਂ ਨੂੰ ਪੜ੍ਹ ਲਿਆ, ਫਰੀਦਕੋਟੀਆਂ ਦੇ ਟੀਕੇ ਨੂੰ ਪੜ੍ਹ ਲਿਆ, ਕਥਾਵਾਚਕਾਂ ਨੂੰ ਪੁੱਛ ਲਿਆ, ਉਹ ਕੋਈ ਗੁਰਸਿੱਖ ਲੱਗਾ ਉਹਨੂੰ ਪੁੱਛ ਲਿਆ। ਅਸੀਂ ਵੀ ਇਦਾਂ ਹੀ ਕਰਦੇ ਸੀ। ਫਿਰ ਇੱਕ ਦਿਨ ਇਹ ਖਸਮ ਨੂੰ ਸਮਝ ਆਈ ਕਿ ਇਹਦੇ ਨਾਲ ਤੇ ਕੋਈ ਸੰਬੰਧ ਹੀ ਨਹੀਂ ਬਣ ਰਿਹਾ। ਨਮਸਕਾਰ ਇਹਨੂੰ ਕਰ ਰਹੇ ਹਾਂ, ਪਰਕਰਮਾ ਇਹਨੂੰ ਕਰ ਰਹੇ ਹਾਂ, ਚੌਰ ਸਾਹਿਬ ਇਹਨੂੰ ਕਰ ਰਹੇ ਹਾਂ, ਘਰ ਪ੍ਰਕਾਸ਼ ਇਸ ਦੀ ਬਾਣੀ ਦਾ ਕਰਦੇ ਹਾਂ, ਪਰ ਇਹਦੇ ਨਾਲ ਸੰਬੰਧ ਨਹੀਂ ਬਣ ਰਿਹਾ। ਜਦੋਂ ਕੋਈ ਸੁਰਤ ਦੇ ਵਿੱਚ ਸਵਾਲ ਆਉਂਦਾ ਏ ਤੇ ਅਸੀਂ ਇਹਦੇ ਵੱਲ ਨੂੰ ਨਹੀਂ ਦੌੜਦੇ, ਦੌੜਦੇ ਹਾਂ ਕਿਸੇ ਹੋਰ ਵੱਲ ਨੂੰ। ਫਿਰ ਇਸ ਗੁਰੂ ਅੱਗੇ ਆ ਕੇ ਜੋਦੜੀ ਕੀਤੀ। ਹਰਮੰਦਰ ਸਾਹਿਬ ਗਏ, ਉੱਥੇ ਜਾ ਕੇ ਗੁਰੂ ਰਾਮਦਾਸ ਪਾਤਸ਼ਾਹ ਅਗਾੜੀ ਜੋਦੜੀ ਕੀਤੀ ਕਿ ਸਤਿਗੁਰੂ, ਮੈਨੂੰ ਤੇ ਸਮਝ ਹੀ ਕੋਈ ਨਹੀਂ, ਤੂੰ ਕੋਈ ਬਾਤ ਤੇ ਸਮਝਾ। ਕੁਝ ਨਹੀਂ ਸਮਝ ਆਉਂਦੀ, ਕਿੱਧਰ ਨੂੰ ਜਾਈਏ, ਕਿਹਦੀ ਸੁਣੀਏ, ਕਿਹਦੀ ਨਾ ਸੁਣੀਏ। ਇੱਕ ਕੁਝ ਕਹਿ ਦਿੰਦਾ, ਦੂਜਾ ਕੁਝ ਕਹਿ ਦਿੰਦਾ, ਤੇ ਇੰਨਾ ਵਾਦ ਵਿਵਾਦ ਏ, ਸਮਝ ਨਹੀਂ ਆਉਂਦੀ ਐਸ ਖਸਮ ਦੀ ਮੰਨੀਏ ਕਿ ਐਸ ਦੀ ਮੰਨੀਏ, ਤੇ ਉਲਝ ਪਏ ਆ।
ਤੇ ਥੋੜੇ ਸਮੇਂ ਦੇ ਵਿੱਚ ਤੇ ਇਦਾਂ ਲੱਗਣ ਲੱਗ ਪਿਆ ਵੀ ਅਸੀਂ ਬਹਿਸੀਏ ਹੋ ਗਏ ਹਾਂ, ਸਿਰਫ ਬਹਿਸੀ ਜਾਂਦੇ ਹਾਂ ਕਿ ਮੈਨੂੰ ਪਤਾ, ਉਹਨੂੰ ਪਤਾ, ਤੈਨੂੰ ਪਤਾ। ਜਿਹੜੀ ਗੁਰੂ ਦੀ ਬਾਤ ਏ ਉਹ ਤੇ ਕਿਤੇ ਆ ਹੀ ਨਹੀਂ ਰਹੀ, ਉਹ ਪ੍ਰੇਮ ਨਹੀਂ ਆ ਰਿਹਾ, ਉਹਦੇ ਗੁਣ ਨਹੀਂ ਆ ਰਹੇ, ਉਹਦਾ ਰੰਗ ਨਹੀਂ ਆ ਰਿਹਾ, ਸਿਰਫ ਬਹਿਸੀਏ ਹੋ ਗਏ ਹਾਂ। ਫਿਰ ਗੁਰੂ ਰਾਮਦਾਸ ਪਿਤਾ ਨੇ ਸਮਝਾਇਆ ਕਿ ਗੁਰੂ ਕੋ ਸਿੱਖਣ ਕਿੱਦਣ ਗਿਆ ਸੀ, ਆਇਆ ਕਿੱਦਣ ਸੀ ਮੇਰੇ ਕੋਲ, ਇਹ ਦੱਸ। ਤੇ ਵਾਕਈ ਸਮਝ ਆਈ ਕਿ ਤੇਰੇ ਕੋਲ ਤੇ ਕਦੀ ਸਿੱਖਣ ਨਹੀਂ ਆਏ, ਤੇਰੇ ਬੋਲ ਸੀ ਸਿੱਖਦੇ ਕਿਸੇ ਹੋਰ ਕੋ ਪਏ ਸੀ, ਦੂਜਿਆਂ ਕੋ ਸਿਰਫ ਉਹਨਾਂ ਦੀ ਅਵਸਥਾ ਮੁਤਾਬਕ ਅਰਥ ਮਿਲਣਗੇ, ਇਹ ਵੀ ਸਮਝ ਲੈਣਾ। ਇਹ ਹੋ ਸਕਦਾ ਹੈ ਬਹੁਤਿਆਂ ਜੀਆਂ ਦੇ ਇਹ ਪਕੜ 'ਚ ਨਾ ਬਾਤ ਆਉਂਦੀ ਹੋਵੇ, ਪਰ ਕੋਈ ਨਹੀਂ, ਚਿੰਤਾ ਨਾ ਕਰਿਓ, ਇੱਕ ਦਿਨ ਆਏਗੀ। ਸਾਧੂਆਂ ਨੇ ਨਾ ਇੱਕ ਰੀਤ ਚਲਾਈ ਸੀ, ਵੈਸੇ ਉਹ ਕਰਿਓ ਨਾ ਕਰਿਓ ਕੋਈ ਦਿੱਕਤ ਨਹੀਂ, ਇਹ ਨਹੀਂ ਕਹਿੰਦੇ ਕਿ ਕਰਿਓ। ਅਖੰਡ ਪਾਠ ਸਾਹਿਬ ਜਦੋਂ ਰੱਖਦੇ ਸੀ ਨਾ, ਤੇ ਉਹਨਾਂ ਲਾਗੇ ਰੇਤ ਰੱਖ ਦੇਣੀ ਥਾਲੀ 'ਚ ਪਾ ਕੇ, ਤੇ ਥਾਲੀ ਦੇ ਰੇਤ ਪਾ ਕੇ ਤੇ ਉਹਨਾਂ ਨੇ ਕਹਿਣਾ ਇਹਦੇ ਵਿੱਚ ਦਾਣੇ ਵੀ ਪਾਓ ਕਣਕ ਦੇ। ਰੇਤ ਪੱਥਰ ਦਾ ਪ੍ਰਤੀਕ ਹੈ, ਪੱਥਰ ਦਾ ਪ੍ਰਤੀਕ ਹੈ ਨਾ ਰੇਤ, ਪੱਥਰ ਦੇ ਹੀ ਛੋਟੇ ਛੋਟੇ ਕਣ ਨੇ, ਤੇ ਵਿੱਚ ਦਾਣੇ ਰੱਖ ਦੇਣੇ। ਤੇ ਉਹ ਸੰਕੇਤ ਸੀ ਕਿ ਇਸ ਪੱਥਰ 'ਚ ਵੀ ਦਾਣੇ ਉੱਗ ਜਾਣਗੇ। ਇਹ ਹਿਰਦਾ ਪੱਥਰ ਰੂਪੀ ਏ, ਹੇ ਬੰਦਿਆ ਤੇਰਾ ਮਨ ਜਿਹੜਾ ਇਹ ਪੱਥਰ ਰੂਪੀ ਏ, ਗੁਰੂ ਮਹਾਰਾਜ ਦੇ ਜਿਹੜੇ ਸ਼ਬਦ ਨੇ ਇਹ ਬੀਜ ਰੂਪੀ ਨੇ, ਤੇਰੇ ਅੰਦਰ ਰੱਖ ਦੇਣੇ ਨੇ। ਅੱਜ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੇ ਆਉਣਾ ਏ, ਜਾਂ ਜਦੋਂ ਤੂੰ ਗੁਰੂ ਕੋ ਆਇਆ ਜਾਂ